ਮੇਵਾ ਸਿੰਘ ਭੰਗੂ ਜੀ। ਇਹ ਤਾਂ ਰਾਤੀ ਬਾਰਿਸ਼ ਪੈ ਰਹੀ ਸੀਗੀ ਤਾਂ ਗਊਆਂ ਆ ਗਈਆਂ ਜੀ ਇੱਥੇ। ਗਊਆਂ ਹੋਰ ਵੀ ਸੀਗੀਆਂ, ਦੋ ਗਊਆਂ ਨੂੰ ਇਹਨਾਂ ਨੂੰ ਕਰੰਟ ਲੱਗ ਗਿਆ, ਜਿਹੜੀ ਬਹੁਤ ਤੜਫ ਤੜਫ ਕੇ ਇਹਨਾਂ ਦੀ ਜਾਨ ਨਿਕਲੀ ਹੈ। ਬੋਲੀਆਂ ਵੀ ਬਹੁਤ, ਇਹ ਰਿੰਗੀਆਂ ਵੀ ਬਹੁਤ, ਤੇ ਪਰ ਅਖੀਰੀ ਇਹ ਫਿਰ ਮੌਤ ਹੋ ਗਈ। ਨਹੀਂ ਜੀ, ਹੁਣ ਬਸ ਥੋੜ੍ਹੀ ਦੇਰ ਪਹਿਲੇ ਉਹ ਦੋ ਮੁਲਾਜ਼ਮ ਆਏ ਬਿਜਲੀ ਬੋਰਡ ਵਾਲੇ, ਉਹ ਕਹਿੰਦੇ ਅਸੀਂ ਕਰੰਟ ਚੈੱਕ ਕਰਦੇ ਹਾਂ। ਤੇ ਮੈਂ ਤਾਂ ਸ੍ਰੀ ਨਰਿੰਦਰ ਕੁਮਾਰ ਸ਼ਾਸਤਰੀ ਪ੍ਰਧਾਨ ਮਿਊਨਿਸਪਲ ਕਮੇਟੀ ਨੂੰ ਵੀ ਸਵੇਰੇ ਕੰਪਲੇਂਟ ਕਰਤੀ ਸੀ। ਉਹ ਕਹਿੰਦਾ ਮੈਂ ਉਹ ਕਹਿੰਦੇ ਫੋਟੋਆਂ ਭੇਜੋ, ਮੈਂ ਫੋਟੋਆਂ ਵੀ ਉਹਨਾਂ ਨੂੰ ਭੇਜਤੀਆਂ ਤੇ ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਟੋਆਂ ਬਿਜਲੀ ਬੋਰਡ ਨੂੰ ਭੇਜਤੀਆਂ, ਪਰ ਉਹਨਾਂ ਦੇ ਬਾਅਦ ਦੋ ਮੁਲਾਜ਼ਮ ਆ ਗਏ, ਕਹਿੰਦੇ ਚਲੇ ਗਏ, ਕਹਿੰਦੇ ਅਸੀਂ ਚੈੱਕ ਕਰਕੇ ਆਉਂਦੇ ਹਾਂ ਜੀ ਕਰੰਟ। ਇਹ ਧਮੋਲੀ ਰੋਡ ਜੀ, ਧਮੋਲੀ ਰੋਡ।
ਧਮੋਲੀ ਰੋਡ ਪੈਂਦਾ।
ਇਹੀ ਤਾਂ ਬੜੀ ਅਣਗਹਿਲੀ ਹੈ ਜੀ ਬਿਜਲੀ ਬੋਰਡ ਦੀ। ਜਿਹੜੇ ਮੀਟਰ ਹੈ ਇਹ ਤਾਂ ਘਰਾਂ ਤੇ ਲੱਗਣੇ ਚਾਹੀਦੇ ਆ, ਖੰਭਿਆਂ ਤੇ ਲਾਉਂਦੇ ਆ। ਉਹ ਆਪਣੀ ਜਿਹੜੀ ਹੈ ਤਾਰ ਬੱਚਤ ਜਾਂ ਆਪਣਾ ਵਰਕ ਘੱਟ ਕਰਨ ਵਾਸਤੇ ਖੰਭਿਆਂ ਤੇ ਟੰਗ ਦਿੰਦੇ ਆ। ਖੰਭੇ ਤੇ ਤਾਂ ਮਤਲਬ ਨਹੀਂ ਮੀਟਰ ਟੰਗਣ ਦਾ। ਹਾਂ, ਇਹ ਤਾਂ ਥੱਲੇ ਗਿਰੇ ਪਏ ਹੋਏ ਸੀਗੇ ਜੀ। ਉਹ ਤਾਂ ਮੈਂ ਕੰਪਲੇਂਟਾਂ ਕਰ ਕਰਕੇ ਇਹਨਾਂ ਨੂੰ ਉੱਤੇ ਚੁਕਾਏ, ਇਹ ਥੱਲੇ ਗਿਰ ਕੇ ਸੀਗੇ ਮੀਟਰ। ਹਾਂ, ਕੋਈ ਪਰਵਾਹ ਨਹੀਂ, ਕੁਛ ਨਹੀਂ ਹੈਗਾ। ਸਾਰੇ ਮੀਟਰਾਂ ਦਾ ਇਹੀ ਹਾਲ ਹੈ, ਉੱਧਰਲੇ ਪਾਸੇ ਚਲੇ ਜਾਓ ਉੱਧਰ ਵੀ ਇਹੀ ਹਾਲ ਹੈ। ਨਾ ਨਾ, ਵੱਡਾ ਅਧਿਕਾਰੀ ਕੰਪਲੇਂਟ ਕਰਨ ਤੋਂ ਬਾਅਦ ਵੀ ਨਹੀਂ ਆਉਂਦਾ ਕੋਈ। ਹਾਂ ਜੀ, ਅਸੀਂ ਬੜੀ ਕਾਫੀ ਕੋਸ਼ਿਸ਼ ਕਰੀ ਇਹ ਤੇ ਅਸੀਂ ਕਿਹਾ ਵੀ ਖੰਭੇ ਵੀ ਚੇਂਜ ਕਰੋ, ਖੰਭੇ ਚੇਂਜ ਕਰਨ ਦੀ ਕੋਈ ਉਹ ਨਹੀਂ। ਇਹ ਸਾਡੀ ਗਲੀ 'ਚ ਇੱਥੇ ਕੋਈ ਖੰਭਾ ਕੋਈ ਨਹੀਂ ਹੈਗਾ। ਇਹ ਤਾਰਾਂ ਖਿੱਚ ਕੇ ਪਾਈਆਂ, ਦੇਖੋ ਇਹ 3 ਫੇਸ ਕਨੈਕਸ਼ਨ ਦੁਆਰਾਂ 'ਚ ਕੁੰਡੀਆਂ ਲਾ ਲਾ ਕੇ ਪਾਈਆਂ ਹੋਈਆਂ ਇਹਨਾਂ ਨੇ। ਆਹ ਲੋਹੇ ਦੇ ਖੰਭੇ ਕਰਕੇ ਹੋਇਆ ਸਾਰੇ।
ਪੱਥਰ ਦਾ ਖੰਭਾ ਹੁੰਦਾ ਹੋਊਗਾ ਬਚਾਅ ਹੋ ਜਾਂਦਾ।
ਹਾਂ ਹਾਂ, ਹੋ ਸਕਦਾ ਬਚਾਅ ਹੁੰਦਾ, ਮੀਟਰ ਨਾ ਹੁੰਦੇ ਹੋ ਸਕਦਾ ਬਚਾਅ ਹੋ ਜਾਂਦਾ। ਇਹਦਾ ਅਣਗਹਿਲੀ ਬਾਰੇ ਤਾਂ ਇਹੀ ਹੈ ਜੀ ਵੀ ਸੁਧਾਰ ਹੋਏ, ਬਹੁਤ ਜਲਦੀ ਸੁਧਾਰ ਹੋਏ। ਇਹਦਾ ਸਵੇ ਜੋ ਇਨਸਾਨੀਅਤ ਹੈ, ਜੋ ਲਾ ਹੈ, ਇਹਦਾ ਸਵੇਰੇ ਹੀ ਐਕਸ਼ਨ ਹੋਣਾ ਚਾਹੀਦਾ ਬਿਜਲੀ ਬੋਰਡ ਕੰਨੀਓਂ ਕੋਈ ਨਾ ਕੋਈ। ਅਕਸਰ ਇਹ ਵੀ ਜਾਨਦਾਰ ਚ ਪਸ਼ੂ ਸੀਗੇ, ਹੈ ਤਾਂ ਜਾਨ ਹੈ ਇਹਨਾਂ ਦਾ, ਇਨਸਾਨ ਵੀ ਹੁੰਦਾ ਸੀ, ਬੱਚਾ ਵੀ ਹੁੰਦਾ ਸੀ ਕੋਈ, ਉਹਦਾ ਵੀ ਨੁਕਸਾਨ ਹੋਣਾ ਸੀ। ਇਹ ਤਾਂ ਅਸੀਂ 2 ਘੰਟੇ ਹੋ ਗਏ ਇੱਥੇ ਖੜ੍ਹੇ ਹਾਂ ਵੀ ਕੋਈ ਹੋਰ ਨਾ ਆ ਜਾਏ ਕੋਈ, ਤੇ ਲੋਕ ਬਹੁਤ ਆ ਕੇ ਇਸ ਚੀਜ਼ ਬਾਰੇ ਸੋਚ ਰਹੇ ਆ ਵੀ ਇਹ ਤਾਂ ਬਹੁਤ ਵੱਡਾ ਨੁਕਸਾਨ ਤੋਂ ਬਚਾਅ ਹੋ ਗਿਆ। ਪਸ਼ੂਆਂ ਦੇ ਟਲ ਗਈ ਗੱਲ, ਜੇ ਕਿਤੇ ਇਨਸਾਨ ਜਾਂ ਬੱਚੇ ਦਾ ਹੁੰਦਾ ਹੋਰ ਜ਼ਿਆਦਾ ਨੁਕਸਾਨ ਹੋ ਜਾਣਾ ਸੀ।
ਜੇ ਦਿਨ ਚ ਹੁੰਦਾ ਹੋਰ ਵੀ ਜ਼ਿਆਦਾ, ਇਹ ਤਾਂ ਰਾਤ ਦੇ ਟਾਈਮ ਦਾ।
ਹਾਂ ਜੀ, ਹਾਂ ਜੀ, ਹਾਂ, ਰਾਤ ਦੇ ਟਾਈਮ ਕਰਕੇ ਬਚਾਅ ਹੋ ਗਿਆ।
ਆਪਣਾ ਨਾਮ ਕੀ ਹੈ ਸਰ?
ਮੇਰਾ ਨਾਮ ਵਿਕਾਸ ਚੌਧਰੀ, ਸੈਂਟਰੀ ਇੰਸਪੈਕਟਰ, ਨਗਰ ਕੌਂਸਲ ਰਾਜਪੁਰਾ।
ਇੱਥੇ ਕਿਵੇਂ ਆਏ?
ਇਹ ਸਾਡੇ ਰਿਪੋਰਟ ਆਈ ਹੈ ਵੀ ਦੋ ਬੇਸਹਾਰਾ ਪਸ਼ੂਆਂ ਦੀ ਡੈਥ ਹੋ ਗਈ ਹੈ ਤੇ ਲੋਕਾਂ ਨੂੰ ਦੱਸਿਆ ਗਿਆ ਵੀ ਕਰੰਟ ਨਾਲ ਹੋਈ ਹੈ। ਅਸੀਂ ਇਸ ਸੰਬੰਧੀ ਬਿਜਲੀ ਬੋਰਡ ਨਾਲ ਗੱਲ ਕੀਤੀ, ਬਿਜਲੀ ਬੋਰਡ ਨੇ ਪੁਸ਼ਟੀ ਕੀਤੀ ਹੈ ਵੀ ਸਾਡੇ ਬਿਜਲੀ ਨਾਲ ਨਹੀਂ, ਕਰੰਟ ਲੱਗਣ ਨਾਲ ਨਹੀਂ ਹੋਈ, ਪਰ ਅਸੀਂ ਤਾਂ ਪੋਸਟਮਾਰਟਮ ਕਰਾਵਾਂਗੇ, ਜੋ ਡਾਕਟਰ ਦੀ ਰਿਪੋਰਟ ਆਏਗੀ ਉਹ ਮੰਨੀ ਜਾਏਗੀ।